ਅੱਲਾ ਕਹਿੰਦਾ ਕਿ ਬੈਂਗਣਾਂ ਦੀ ਤਾਰ ਦੀ ਤ- ਤਰੀ ਮਿਲੂਗੀ ਤੁਹਾਨੂੰ, ਉਹ ਡਰਾਵੇ ਦਿੰਦਾ ਵੀ ਜੇਲ੍ਹ 'ਚ ਤਰੀ ਮਿਲੂ।
ਤੇ ਅਸੀਂ ਆ ਸਾਡੀ ਪੰਜਾਹ ਸਾਲ ਦੀ ਉਮਰ ਹੋ ਗਈ, ਅਸੀਂ ਨਾਲੇ ਦੇ ਵਿੱਚ ਕਦੇ ਵੀ ਸਫਾਈ ਹੁੰਦੀ ਨਹੀਂ ਦੇਖੀ ਕੋਈ।
ਮਾਰਦੇ ਮੋੜੇ ਪਏ ਕਿੱਕਰਾਂ ਦੇ ਕੱਢੇ ਨੇ ਸੀ ਕਈ ਵਾਰੀ ਆ ਪਿੱਛੇ ਚੱਠੇ ਵਾਲੇ ਪਹੁੰਚੋਂ। ਇਦੂ ਮਗਰ ਤਾਂ ਇਦੂ ਵੀ ਬੁਰਾ ਹਾਲ ਹੈ ਤੇ ਇਦੂ ਮੂਹਰੇ ਵੀ, ਕੱਲ ਮੈਂ ਜਾ ਕੇ ਆਇਆ, ਇਦੂ ਵੀ ਬੁਰਾ ਹਾਲ ਹੈ।
ਤੁਸੀਂ ਇੱਥੋਂ ਮੋਟਰਸਾਈਕਲ ਪਾ ਲਓ ਜੀ, ਤੁਹਾਨੂੰ ਹਰ ਇੱਕ ਥਾਂ ਹੀ ਦਿਖੂਗਾ। ਇੱਕ ਫੁੱਟ ਦੀ ਸਫਾਈ ਵਾਲੀ ਜਗ੍ਹਾ ਵੀ ਆਉਂਦੀ ਹੈ ਵਿੱਚ ਵਿੱਚ। ਕਿਤੇ ਵੀ ਇਹਨਾਂ ਨੇ ਕਦੇ ਕੋਈ ਪਰੜੀ ਦੇ ਉੱਪਰ ਮਿੱਟੀ ਨਹੀਂ ਪਾਈ, ਕਦੇ ਕੋਈ ਸਫਾਈ ਨਹੀਂ ਕਰੀ।
ਵੀ ਇਹ ਸਰਕਾਰਾਂ ਸੁੱਤੀਆਂ ਕਿੱਥੇ ਪਈਆਂ? ਇੱਕ ਪਾਸੇ ਪਿੰਡ ਡੁੱਬਦੇ ਨੇ, ਇੱਕ ਪਾਸੇ ਸਫਾਈ ਨਹੀਂ ਕਰ ਰਹੇ।
ਵੀ ਜਿਵੇਂ ਪਿੰਡਾਂ ਦੇ ਵਿੱਚ ਮਗਰ ਨੁਕਸਾਨ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਦਾ ਨੁਕਸਾਨ ਵੀ ਇਸੇ ਤਰ੍ਹਾਂ ਹੀ ਹੋਣਾ।
ਲੋਕਾਂ ਨੂੰ ਇਹ ਕਹਿੰਦੇ ਨੇ ਅਸੀਂ ਜੀ ਬਹੁਤ ਬਚਾਅ ਕਰ ਰਹੇ ਹਾਂ, ਅਸੀਂ ਸਫਾਈ ਕਰਤੀ। ਉਹ ਕੱਲਾ ਕੋਟ ਫੱਤੇ ਦਾ ਪੁਲਿਸ ਮਾਰਿਆ ਨੇ, ਉਹਦੇ ਚੋਂ ਕੱਢੀਆਂ ਦੋ ਭਰੀਆਂ ਪਨੀ ਦੀਆਂ, ਹੋਰ ਕਿਤੇ ਕਾ ਹੱਥ ਨਹੀਂ ਲਾਇਆ। ਉਹ ਵੀ ਜੇ ਇਹਨਾਂ ਨੂੰ ਆਇਆ ਜਿਹੜੀ ਗ੍ਰਾਂਟ ਦਿੱਤੀ ਹੈ ਵੀ ਉਹਦੇ ਚ ਅਸੀਂ ਹੜੱਪ ਕਰ ਲਈਏ। ਇਹਨਾਂ ਦੇ ਰੌਲੇ ਇਹਨਾਂ ਦੇ ਆਪਦੇ ਢਿੱਡ ਨਹੀਂ ਭਰਦੇ ਤੇ ਸਾਡੇ ਵਰਗਿਆਂ ਦੇ ਕੀ ਕਰਨਗੇ?
ਕਦੇ ਇਹਦੇ ਵਿੱਚੋਂ ਕਦੇ ਮਿੱਟੀ ਨਹੀਂ ਕਢਵਾਈ ਜਾਂ ਕੋਈ ਕੱਖ ਕੰਡਾ ਨਹੀਂ ਕਢਵਾਇਆ। ਆਹ ਦੇਖ ਲਓ ਤੁਸੀਂ ਹਾਲਾਤ, ਪੰਨੀ ਹੋਈ ਖੜੀ ਹੈ, ਪੁਲ ਤੋਂ ਉੱਪਰ ਦੀ ਪੰਨੀ ਹੈ।
ਡੱਬਵਾਲੀ ਤੱਕ ਇਹ ਸਾਰਾ ਬੰਦ ਹੀ ਪਿਆ ਇਹ। ਕੱਲ ਮੈਂ ਇਸ ਪਾਸੇ ਆਪ ਖੁਦ ਜਾ ਕੇ ਵੇਖ ਕੇ ਆਇਆਗਾ ਬਖਤੂ ਟੱਪ ਕੇ, ਐਡਾ ਬੁਰਾ ਹਾਲ ਹੈ ਉੱਥੇ, ਲੋਕ ਚਾਂਗਾ ਮਾਰਦੇ ਨੇ ਵੀ ਇੱਕ ਪਾਸੇ ਸਾਡੇ ਨਹਿਰ ਆਉਂਦੀ ਹੈ, ਇੱਕ ਪਾਸੇ ਨਹਿਰ ਨੂੰ ਭੈੜਾ ਇਹ ਹੈ ਵੀ ਟੁੱਟ ਗਿਆ, ਇੱਕ ਡੂੰਘੇ ਥਾਂ 'ਚ ਬੈਠੇ ਅਸੀਂ ਜਾਵਾਂਗੇ ਕਿੱਥੇ? ਇਹਨਾਂ ਗੱਲਾਂ ਦੇ ਵਿੱਚ ਵੇਖ ਲਓ ਜੀ ਕੀ ਲੀਰਾਂ ਪੜੇ ਚੋਂ ਕਹਿੰਦੇ ਹੁੰਦੇ ਨੇ ਵੀ ਲੀਰੇ ਨਿਕਲੀਆਂ ਖੁੱਦੋ ਪੜੇ ਤੋਂ, ਇਹਨਾਂ ਦੇ ਕੰਮ ਨੇ ਉਹ।
ਤੁਸੀਂ ਜੁੜ ਚੁੱਕੇ ਹੋ Sartar News ਚੈਨਲ ਦੇ ਨਾਲ ਤੇ ਮੈਂ ਸਰੋਵਰ ਰਾਏ ਖੰਨਾ। ਦੋਸਤੋ, ਇਸ ਟਾਈਮ ਤੇ ਬਠਿੰਡਾ ਦੇ ਨਜ਼ਦੀਕ ਕੋਟ ਸਮੀਰ ਦੇ ਇੱਕ ਸੇਮ ਨਾਲਾ ਪੈਂਦਾ, ਜਿਸ ਦੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਸਫਾਈ ਨਹੀਂ ਹੋਈ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਈਏ, ਜਿਹੜੇ ਪੁਲ ਦੇ ਜਿਹੜੇ ਹਾਲਾਤ ਆ ਕਿਸ ਤਰ੍ਹਾਂ ਦੇ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਦੇ ਵਿੱਚ ਜੋ ਵੀ ਇੱਕ ਬੂਟੀ ਬਣੀ ਹੋਈ ਹੈ ਤੇ ਬੂਟੀ ਦੇਖੋ ਕਿੰਨੇ ਲੰਬੇ ਲੰਬੀ ਪੂਰੀ ਹੈਗੀ ਆ, ਔਰ ਇਹਦੇ ਵਿੱਚ ਜਿਹੜੀ ਵੱਡੀ ਵੱਡੀ ਇੱਕ ਬਾਂਸਰੀ ਜੀ ਦੇ ਵੀ ਤੁਹਾਨੂੰ ਦਿਖਾ ਦਈਏ ਤੇ ਪੁਲ ਜਮਾ ਬਿਲਕੁਲ ਖਸਤਾ ਹਾਲਤ ਆ ਪੁਲ ਦੀ ਵੀ, ਤੇ ਪੁਲ ਦੇ ਨੀਚੇ ਤੁਸੀਂ ਦੇਖੋ ਕਿਸ ਤਰ੍ਹਾਂ ਹਾਲਾਤ ਬਣੇ ਹੋਏ ਆ ਤੇ ਪੁਲ ਬਿਲਕੁਲ ਬੰਦ ਹੋਇਆ ਹੋਇਆ। ਪੰਜਾਬ ਦੇ ਵਿੱਚ ਜਿਵੇਂ ਕਿ ਕਾਫੀ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਤਾਂ ਵੀਰ ਜੀ ਜਿਹੜੇ ਸਾਡੇ ਨਾਲ ਮੌਜੂਦ ਆ ਪਿੰਡ ਵਾਸੀ, ਆਪਾਂ ਉਹਨਾਂ ਤੋਂ ਪੁੱਛ ਲੈਂਦੇ ਵੀ ਇਸ ਜਿਹੜੀ ਸੇਮ ਨਾਲੇ ਦੀ ਸਫਾਈ ਹੈ ਕਦੋਂ ਤੋਂ ਕੀਤੀ ਗਈ ਸੀ? ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਜੀ, ਪਿੰਡ ਕੋਟ ਸਿੰਘ।
ਜੀ ਜੀ ਅਹ ਜਿਹੜੀ ਸਫਾਈ ਦੀ ਗੱਲ ਕਰੀਏ ਆਪਾਂ, ਇਸ ਅ, ਦੀ ਸਫਾਈ ਕਿੰਨੇ ਕੁ ਸਮੇਂ ਤੋਂ ਨਹੀਂ ਹੋਈ ਜੀ?
ਮੇਰੀ ਦੇਖਣ ਦੇ ਉਮਰ ਮੁਤਾਬਕ ਚਾਲੀ ਪੈਂਤੀ ਚਾਲੀ ਸਾਲ ਤੋਂ ਘੱਟ ਇੱਥੇ ਸਫਾਈ ਨਹੀਂ ਹੋਈ, ਪਰ ਦੱਸ ਰਹੇ ਆ ਬਜ਼ੁਰਗ ਵੀ ਉਦੋਂ ਵੀ ਪਹਿਲਾਂ ਦੀ ਨਹੀਂ ਹੋਈ।
ਜੀ।
ਇਹਦਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਾਂ ਇਹ ਸਰਕਾਰ ਨੂੰ ਤੋਂ ਮੰਗ ਕਰਦੇ ਹਾਂ ਜੀ, ਨਾਲੇ ਦੀ ਜਲਦੀ ਤੋਂ ਜਲਦੀ ਸਫਾਈ ਹੋਵੇ, ਕਿਉਂਕਿ ਪਿੱਛੇ ਹੜ੍ਹ ਆਈ ਜਾਂਦੇ ਆ। ਪਰ ਸਾਡੀ ਸਰਕਾਰ ਐਡੀ ਨਲਾਇਕ ਹੈ ਜੀ। ਅਸੀਂ ਤੁਸੀਂ ਵੀ ਦੱਸਿਆ ਪਹਿਲਾਂ, ਅਸੀਂ ਵੀ ਬੇਨਤੀ ਕਰਦੇ ਹਾਂ ਜੀ, ਚਾਰ ਵਾਰੀ ਅਸੀਂ ਪਹਿਲਾਂ ਇਹ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਆਏ ਹਾਂ ਵੀ ਇੱਕ ਤਾਂ ਇਹਦੀ ਸਫਾਈ ਹੋਵੇ ਤੇ ਇੱਕ ਚੌੜਾ ਹੋਵੇ ਪੁਲ ਜੀ। ਪੁਲ ਕਣੀ ਕੋਈ ਨਹੀਂ ਝਾਕਦਾ ਜੀ। ਇਹ ਖਸਤਾ ਹਾਲਤ ਹੈ, ਸੱਠ ਸਾਲ ਪੁਰਾਣਾ ਬਣਿਆ ਹੋਇਆ ਜੀ। ਜਿੱਦੇ ਕੋਈ ਦੋ ਇਹਦੇ ਚ ਟੋਏ ਵੀ ਪਏ ਹੋਏ ਆ, ਜਿੱਦੇ ਕੋਈ ਹਾਦਸਾ ਵਾਪਰ ਗਿਆ ਉਹਦੇ ਭੱਜ ਲੈਣਗੇ, ਉਹਦੇ ਵੀ ਕਹਿ ਦੇਣਗੇ ਇਹੀ ਫਲਾਣੇ ਨੂੰ ਚਾਰ ਲੱਖ ਦੇ ਦੇਣੇ ਆ, ਪੰਜ ਲੱਖ ਦੇ ਦੇਣੇ ਆ। ਕੌਣ ਝਾਕਦਾ ਜੀ? ਜਿੱਦੇ ਇੱਥੇ ਅੱਠ ਸੱਤ ਮੌਤਾਂ ਹੋਈਆਂ ਬੱਸ ਉਲਟ ਕੇ, ਸਿਰਫ ਇੱਕ ਵੀਹ ਬੰਦਾ ਨਹੀਂ ਕਹਿ ਸਕਦੇ ਵੀ ਕੋਈ ਐਮ ਐਲ ਏ, ਕੋਈ ਮੰਤਰੀ ਕਿਸੇ ਨਾਲ ਦੁੱਖ ਮਨਾਉਣ ਆਇਆ ਹੋਵੇ। ਪ੍ਰਸ਼ਾਸਨ, ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਸੱਦਿਆ, ਅਸੀਂ ਆਪ ਬੰਦੇ ਕੱਢੇ, ਪਰ ਇਹ ਸੁੱਤੀ ਪਈ ਸਰਕਾਰ ਝਾਕਦੀ ਨਹੀਂ ਜੀ।
ਹਾਂ ਨਿੱਕੇ
ਪਰ ਅਸੀਂ ਤਾਂ ਇਹ ਕਹਾਂਗੇ, ਸਾਡੀ ਸਰਕਾਰ ਚਾਹੁੰਦੀ ਹੈ ਵੀ ਜਿਹੜੇ ਮਾਲਵੇ ਦੇ ਚਾਰ ਜ਼ਿਲ੍ਹੇ ਬਚੇ ਆ ਉਸ ਤੋਂ ਹੜ੍ਹਾਂ ਤੋਂ, ਇਹ ਲੋਕਾਂ ਦੀ ਮਦਦ ਕਰਨ ਜਾਂਦੇ ਆ ਜੀ।
ਆ ਰਹੀ। ਮਨਪ੍ਰੀਤ ਨੂੰ ਪੁੱਛ ਲਾ, ਉਹਨੂੰ ਗਿਆ ਵਿੱਚ, ਦੇਖ ਲੈ ਖੋਲ ਕੇ।
ਹੁਣ ਜੀ ਪਰਸੋਂ ਚੌਥੇ ਮਦਦ ਕਰਕੇ ਆਏ ਆ ਜੀ, ਹੜ੍ਹਾਂ ਵਾਲੇ ਲੋਕਾਂ ਦੀ ਟਰਾਲੀਆਂ ਭਰ ਕੇ ਲਗੇ ਆ।
ਮੈਨੂੰ ਤਾਂ ਲੱਗੂ ਤੁਹਾਡੇ ਪਿੰਡ ਕੋਲੇ ਆ, ਸੇਮ ਨਾਲੇ ਤੇ ਖਬਰ ਕਰੀ ਜਾਂਦਾ।
ਪਰ ਇਹ ਚਾਹੁੰਦੇ ਆ ਵੀ ਲੋਕ ਕਿਉਂ ਜਾਂਦੇ ਆ, ਇਹ ਮਾਲਵੇ ਵਾਲੇ ਲੋਕ ਵੀ ਉਲਝ ਜਾਣ, ਇਹ ਵੀ ਡੁੱਬਣ। ਜੇ ਡੁੱਬਣਗੇ, ਸਿਆਸੀ ਲੋਕ ਕਹਿੰਦੇ ਸਾਡੇ ਪੈਰਾਂ 'ਚ ਡਿੱਗਣਗੇ, ਜਿਵੇਂ ਆਖਣਗੇ ਵੋਟਾਂ ਪਾਉਣਗੇ। ਇਹ ਇਹ ਚਾਹੁੰਦੇ ਆ ਵੀ ਇਹ ਲੋਕ ਉਲਝੇ ਲੈਣ। ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਇੱਕ ਦੇ ਖੰਭ ਪੱਟ ਦਿਓ, ਜਿਵੇਂ ਸਿਆਸੀ ਲੋਕ ਕਹਿੰਦੇ ਹੁੰਦੇ ਆ, ਇਹ ਆਪਣੇ ਜੋਗਰਾ ਰਹਿ ਜੂ। ਇਹ ਸਾਡੇ ਖੰਭ ਪੱਟਣਾ ਚਾਹੁੰਦੇ ਆ ਜੀ। ਇਸ ਕਰਕੇ ਅਸੀਂ ਕਹਾਂਗੇ ਵੀ ਇਹ ਸਾਡੇ ਨਾਲੇ ਦੀ ਸਫਾਈ ਨਹੀਂ ਕਰਦੇ।
ਆਪਾਂ ਗੱਲ ਕਰ ਲਈਏ, ਜਿਹੜੇ ਲੀਡਰ ਹੈਗੇ ਆ, ਜਦੋਂ ਇਲੈਕਸ਼ਨ ਹੁੰਦੇ ਆ, ਵੋਟਾਂ ਵੇਲੇ ਆਉਂਦੇ, ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ। ਤੁਸੀਂ ਜਦੋਂ ਉਹਨਾਂ ਨੂੰ ਸਵਾਲ ਜਵਾਬ ਨਹੀਂ ਕਰਦੇ ਵੀ ਸਾਡੇ ਜਿਹੜੀ ਸੇਮ ਨਾਲੇ ਦੀ ਸਫਾਈ ਨਹੀਂ ਹੋਈ?
ਕਰਦੇ ਆ ਜੀ। ਆ ਸਾਡੇ ਆ ਹੁਣ ਆਏ ਐਸੇ ਤੇ ਲਾ ਲਓ ਜੀ, ਜਿਹੜਾ ਭੰਡ ਹੈ ਸਾਡਾ ਮੁੱਖ ਮੰਤਰੀ, ਇਹ ਭੰਡ ਕੀ ਕੁਛ ਕਰਦਾ ਸੀ, ਇਹ ਕੀ ਕੁਛ ਲੋਕਾਂ ਦੇ ਦੁੱਖਾਂ 'ਤੇ ਜਾ ਕੇ ਲੌਲੇ ਪਾਉਂਦਾ, ਨਾਅਰੇ ਲਾਉਂਦਾ, ਕੀ ਕੁਛ ਕਰਦਾ ਵੀ ਸਰਕਾਰਾਂ ਇਹ ਨਹੀਂ ਕਰਦੀਆਂ, ਬਹੁ ਨਹੀਂ ਕਰਦੀਆਂ।
ਹਾਂ ਬੰਡੀ, ਹੈਲੋ। ਬਸ ਚੱਲਣ ਲੱਗਿਆ ਸੀ ਕੋਟ ਸ਼ਮੀਰ ਤੋਂ ਖਬਰ ਕਰੀ ਜਾਂਦਾ ਸੀ।
ਜਦੋਂ ਆਪ ਗੱਦੀ ਤੇ ਬਹਿ ਗਿਆ, ਸਾਡਾ ਦੁਸ਼ਮਣ ਬਣ ਗਿਆ। ਜਦੋਂ ਅਸੀਂ ਕੋਈ ਕਾਹੇ ਦੀ ਮੰਗ ਕਰਦੇ ਹਾਂ, ਪਿੰਡ ਵਾਸੀ ਕੋਈ ਇਕੱਠੇ ਹੋ ਕੇ ਚਾਰ ਬੰਦੇ ਕੋਈ ਕਿਸਾਨੀ ਦੀ ਗੱਲ ਕਰਦੇ ਹਾਂ, ਕੋਈ ਮੰਗ ਕਰਦੇ ਹਾਂ, ਤਾਂ ਬੁਰਾ ਡਾਂਗਾ ਭਰਾਉਂਦੇ ਆ। ਇਸ ਕਰਕੇ ਇਹ ਨਹੀਂ ਚਾਹੁੰਦੇ, ਸਾਰੇ ਇੱਕੋ ਵਾੜੀ ਦੇ ਬੱਚੇ ਆ ਜੀ। ਸਾਨੂੰ ਪਰ ਇਹਨਾਂ ਤੇ ਦੁੱਖ ਬਹੁਤ ਜ਼ਿਆਦਾ ਹੈ। ਸਾਨੂੰ ਇਹਨਾਂ ਤੇ ਦੁੱਖ ਤਾਂ ਹੈ ਕਿਉਂਕਿ ਅਸੀਂ ਬਦਲ ਚਾਹਿਆ, ਅਸੀਂ ਉਹਨਾਂ ਲੋਕਾਂ ਨੂੰ ਮਾੜੇ ਕਹਿ ਕੇ ਉਹਨਾਂ ਨੂੰ ਪਾਸੇ ਕਰਿਆ। ਜੇ ਉਹ ਮਾੜੇ ਸੀ ਤਾਂ ਤਾਂ ਹੀ ਪਾਸੇ ਕਰੇ। ਜੇ ਅਸੀਂ ਇਹਨੂੰ ਲਿਆ ਇਹਨਾਂ ਨੂੰ ਲਿਆਂਦਾ, ਇਹ ਸਾਡੇ ਉਦੋਂ ਵੀ ਦੁਸ਼ਮਣ ਬਣੇ। ਅਸੀਂ ਦੱਸੋ ਹੁਣ ਜਾਗੇ ਤਾਂ ਜਾਗੇ ਕਿੱਧਰ ਨੂੰ? ਨਾ ਅਸੀਂ ਇੱਧਰ ਦੇ ਰਹੇ, ਨਾ ਉੱਧਰ ਦੇ ਰਹੇ।
ਜਿਹੜੀ ਸਫਾਈ ਨਹੀਂ ਹੋਈ ਤੇ ਫਿਰ ਆਹ ਜਿਹੜੇ ਆਸੇ ਪਾਸੇ ਦੇ ਪਿੰਡ ਹੈ, ਪਿੰਡਾਂ ਨੂੰ ਕਿੰਨਾ ਕੁ ਖਤਰਾ ਹੈ ਇਸ ਸੇਮ ਨਾਲੇ ਤੋਂ?
ਬਹੁਤ ਜ਼ਿਆਦਾ ਖਤਰਾ ਹੈ ਜੀ। ਅੱਗ ਦੀ ਲੜਾਈ ਟਿਟਾਣੇ ਤੋਂ ਡਰਦੀ ਹੈ ਜੀ, ਉਹ ਕੰਮ ਹੈ। ਅਸੀਂ ਹੁਣ ਜਾਂਦੇ ਹਾਂ ਜੇ ਸੇਵਾ ਕਰਨ ਉਹਨਾਂ ਲੋਕਾਂ ਦੀ ਹੜ੍ਹਾਂ 'ਚ ਜਾਂਦੇ ਹਾਂ, ਪਰ ਪਿੱਛੇ ਸਾਡਾ ਦਿਲ ਐਂ ਹਊ ਧੜਕਾ ਕਰਦਾ ਵੀ ਸਾਡਾ ਨਾਲਾ ਵੀ ਨਾ ਟੁੱਟ ਜੇ, ਕਿਉਂਕਿ ਸਫਾਈ ਸਰਕਾਰ ਨੇ ਕਰੀ ਨਹੀਂ, ਪੁਲ ਬੰਦ ਹੈ। ਅਸੀਂ ਇਸ ਕਰਕੇ ਜੇ ਉੱਥੇ ਫਿਰਦੇ ਹਾਂ, ਦਿਲ ਸਾਡਾ ਪਿੰਡ ਹੁੰਦਾ ਵੀ ਕਿਤੇ ਨਾਲਾ ਨਾ ਟੁੱਟ ਜੇ, ਸਰਕਾਰ ਦੀ ਨਲਾਇਕੀ ਕਾਰਨ ਜੀ।
ਜੀ ਜੀ ਹੋਰ ਵੀ ਪਿੰਡ ਵਾਸੀ ਹੈਗੇ ਸਾਡੇ ਨਾਲ ਮੌਜੂਦ ਹੈ, ਕਾਫੀ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਦੇਈਏ। ਅੱਜ ਪਿੰਡ ਦੇ ਜਿਹੜੇ ਵਾਸੀ ਇੱਥੇ ਆਏ ਆ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਸਾਡਾ ਨਾਂ ਜੀ, ਮੇਰਾ ਨਾਮ ਗੁਰਦਿਆਲ ਸਿੰਘ ਹੈ।
ਕਿੰਨੇ ਕੁ ਸਮੇਂ ਤੋਂ ਜਿਹੜੀ ਇਹ ਸੇਮ ਨਾਲੇ ਦੀ ਸਫਾਈ ਨਹੀਂ ਹੋਈ ਦੇਖਿਆ ਹੋਣਾ ਤੁਸੀਂ ਤਾਂ?
ਇਹਦੇ ਜੀ ਮੈਨੂੰ ਤਾਂ ਐਂ ਲੱਗਦਾ ਵੀ ਜਿਉਂ ਬਣਿਆ ਇਹਦੀ ਹੋਈ ਹੀ ਨਹੀਂ ਜਮਾ।
ਜੀ।
ਇਹਦੇ ਬਾਰੇ ਬਹੁਤ ਕੁਛ ਕਰਿਆ ਸੀ, ਆਉਂਦੇ ਜਾਂਦੇ ਆਪ ਵੀ ਇਹਦੇ 'ਚ ਨਿਗਾਹ ਮਾਰਦੇ, ਮੋੜੇ ਪਏ ਕਿੱਕਰਾਂ ਦੇ ਕੱਢੇ ਨੇ ਸੀ ਕਈ ਵਾਰੀ ਆ ਪਿੱਛੇ ਚੱਠੇ ਵਾਲੇ ਪੁਲ 'ਚੋਂ। ਇਦੋਂ ਮਗਰ ਤਾਂ ਇਦੋਂ ਵੀ ਬੁਰਾ ਹਾਲ ਹੈ ਤੇ ਇਦੋਂ ਮੂਹਰੇ ਵੀ, ਕੱਲ੍ਹ ਮੈਂ ਜਾ ਕੇ ਆਇਆ, ਇਦੋਂ ਵੀ ਬੁਰਾ ਹਾਲ ਹੈ। ਵੀ ਇਹ ਸਰਕਾਰਾਂ ਸੁੱਤੀਆਂ ਕਿੱਥੇ ਪਈਆਂ? ਇੱਕ ਪਾਸੇ ਪਿੰਡ ਡੁੱਬਦੇ ਨੇ, ਇੱਕ ਪਾਸੇ ਸਫਾਈ ਨਹੀਂ ਕਰ ਰਹੇ।
ਲੋਕਾਂ ਨੂੰ ਇਹ ਕਹਿੰਦੇ ਨੇ ਅਸੀਂ ਜੀ ਬਹੁਤ ਬਚਾਅ ਕਰ ਰਹੇ ਹਾਂ, ਅਸੀਂ ਸਫਾਈ ਕਰਤੀ। ਉਹ ਕੱਲਾ ਕੋਟ ਫੱਤੇ ਦਾ ਪੁਲਿਸ ਮਾਰਿਆ ਨੇ, ਉਹਦੇ ਚੋਂ ਕੱਢੀਆਂ ਦੋ ਭਰੀਆਂ ਪਨੀ ਦੀਆਂ, ਹੋਰ ਕਿਤੇ ਕਾ ਹੱਥ ਨਹੀਂ ਲਾਇਆ। ਉਹ ਵੀ ਜੇ ਇਹਨਾਂ ਨੂੰ ਆਇਆ ਜਿਹੜੀ ਗ੍ਰਾਂਟ ਦਿੱਤੀ ਹੈ ਵੀ ਉਹਦੇ ਚ ਅਸੀਂ ਹੜੱਪ ਕਰ ਲਈਏ। ਇਹਨਾਂ ਦੇ ਰੌਲੇ ਇਹਨਾਂ ਦੇ ਆਪਦੇ ਢਿੱਡ ਨਹੀਂ ਭਰਦੇ ਤੇ ਸਾਡੇ ਵਰਗਿਆਂ ਦੇ ਕੀ ਕਰਨਗੇ?
ਅ, ਕਿੰਨੇ ਕੁ ਪਿੰਡ ਪੈਂਦੇ ਆ ਇਸ ਨਾਲੇ ਦੇ ਆਸੇ-ਪਾਸੇ ਇੱਥੇ?
ਇਹਦੇ ਪਿੰਡ ਮੇਰਾ ਖਿਆਲ ਹੈ ਜੀ ਪੰਜਾਹ ਸੱਠ ਪਿੰਡ ਪੈਣਗੇ ਇੱਥੇ ਇਸ ਏਰੀਏ ਚ ਆਏ ਨੂੰ। ਤੇ ਇਹ ਦੱਬ ਵਾਲੀ ਤੱਕ ਜਾਂਦੇ ਨੇ, ਦੱਬ ਵਾਲੀ ਤੱਕ ਇਹ ਸਾਰਾ ਬੰਦ ਹੀ ਪਿਆ। ਇਹ ਕੱਲ੍ਹ ਮੈਂ ਇਸ ਪਾਸੇ ਆਪ ਖੁਦ ਜਾ ਕੇ ਵੇਖ ਕੇ ਆਇਆਗਾ ਬਖਤੂ ਟੱਪ ਕੇ, ਐਡਾ ਬੁਰਾ ਹਾਲ ਹੈ ਉੱਥੇ, ਲੋਕ ਚਾਂਗਾ ਮਾਰਦੇ ਨੇ। ਇੱਕ ਪਾਸੇ ਸਾਡੇ ਨਹਿਰ ਆਉਂਦੀ ਹੈ, ਇੱਕ ਪਾਸੇ ਨਹਿਰ ਨੂੰ ਭੈੜਾ ਇਹ ਹੈ ਵੀ ਟੁੱਟ ਗਿਆ, ਇੱਕ ਡੂੰਘੇ ਥਾਂ 'ਚ ਬੈਠੇ ਅਸੀਂ ਜਾਵਾਂਗੇ ਕਿੱਥੇ?
ਅ, ਤੁਸੀਂ ਕਦੇ ਸਾਫ਼ ਦੇਖਿਆ ਨਾ ਆਪਣੀ ਜ਼ਿੰਦਗੀ ਦੇ ਵਿੱਚ?
ਅਸੀਂ ਇਹ ਕਹਿੰਦੇ ਜੋ ਬਣਿਆ, ਅਸੀਂ ਇੱਕ ਦਿਨ ਵੀ ਨਹੀਂ ਬੱਠਲ ਮਿੱਟੀ ਦਾ ਕੋਈ ਕੱਢਦਾ ਵੇਖਿਆ। ਜਿਹੜੇ ਨਰੇਗਾ ਵਾਲੇ ਨੇ ਤੇ ਜਿਹੜੇ ਪਿੰਡਾਂ 'ਚ ਨਰੇਗਾ ਚੱਲਦੀ ਆ, ਉਹਨਾਂ ਤੋਂ ਆਪਦੀਆਂ ਬੀਆਂ ਦੀ ਸਫਾਈ, ਆਪਦੀਆਂ ਸੜਕਾਂ ਦੀ ਸਫਾਈ ਕਰਾਉਂਦੇ ਨੇ, ਇਸ ਬੰਨੀ ਤਾਂ ਧਿਆਨ ਹੀ ਨਹੀਂ ਹੈ। ਜਾਂ ਵੱਧ ਤੋਂ ਵੱਧ ਇਹ ਬਾਹਲਾ ਜ਼ੋਰ ਮਾਰ ਕੇ ਆਖਣਗੇ ਸੂਆ ਕੱਢ ਦਿਓ ਕੋਈ। ਇਹ ਗੱਲਾਂ ਇਹ ਕਰ ਰਹੇ ਨੇ। ਇਹਨਾਂ ਗੱਲਾਂ ਦੇ ਵਿੱਚ ਵੇਖ ਲਓ ਜੀ ਕੀ ਇਹ ਲੀਰਾਂ ਪੜੇ ਚੋਂ ਕਹਿੰਦੇ ਹੁੰਦੇ ਨੇ ਵੀ ਲੀਰੇ ਨਿਕਲੀਆਂ ਖੁੱਦੋ ਪੜੇ ਤੋਂ, ਇਹਨਾਂ ਦੇ ਕੰਮ ਨੇ ਉਹ। ਸਾਡਾ ਕੰਨੀ ਇਹਨਾਂ ਦਾ ਕੋਈ ਧਿਆਨ ਕਿਸੇ ਪਾਸੇ ਵੀ ਹੈ ਨਹੀਂ ਐਦੂ ਤਾਂ ਅਸੀਂ ਇਹ ਕਹਿੰਦੇ ਵੀ ਪਿਛਲਿਆਂ ਨੂੰ ਚੰਗੇ ਖਵਾਉਂਦੇ ਨੇ, ਇਹ ਕੁਛ ਨਾ ਕੁਛ ਤਾਂ ਕਰਦੇ ਨੇ ਫਿਰ।
ਜੀ।
ਇਹ ਤਾਂ ਜਮਾਂ ਹੀ ਇਕੱਲਾ ਕਹਿੰਦਾ ਕਿ ਬੈਂਗਣਾਂ ਦੀ ਤਾਰ ਦੀ ਤਰੀ ਮਿਲੂਗੀ ਤੁਹਾਨੂੰ, ਉਹ ਡਰਾਵੇ ਦਿੰਦਾ ਵੀ ਜੇਲ੍ਹ 'ਚ ਤਰੀ ਮਿਲੂ। ਉੱਥੇ ਕਿਹੜਾ ਬੱਕਰੀਆਂ ਪੀਣਗੀਆਂ, ਫਿਰ ਬੰਦੇ ਪੀਣਗੇ। ਗਾਹਾਂ ਨੂੰ ਅੱਜ ਇੱਥੇ ਦੇਖੇ ਇਹਨਾਂ ਦੇ ਛਿੱਤਰ ਪੈਂਦੇ। ਸਾਡੇ ਬਣੇ ਹੋਏ ਨੇ ਵੀ ਅਸੀਂ ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੰਦੇ।
ਅੱਜ ਜਿਵੇਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਊਗਾ, ਫਿਰ ਉਦੋਂ ਕਹੋਗੇ ਤੁਸੀਂ ਵੀ ਨਾਲੇ ਦੀ ਸਫਾਈ ਨਹੀਂ ਕੀਤੀ?
ਕਹਾਂਗੇ ਜੀ, ਅਸੀਂ ਡਟ ਕੇ ਨਾਅਰੇ ਵੀ ਲਾਵਾਂਗੇ ਵੀ ਆਹ ਵੇਖੋ ਚੱਲ ਕੇ ਸਾਡੇ ਕੀ ਹਾਲ ਹੋਏ ਨੇ ਤੇ ਇਹਨਾਂ ਸਰਕਾਰਾਂ ਨੇ ਕੀ ਕਰਿਆ ਸਾਡਾ।
ਵੈਰੀ ਗੁੱਡ।
ਪੂਰਾ ਵਿਰੋਧ ਕਰਾਂਗੇ ਅਸੀਂ ਇਸ ਚੀਜ਼ ਦਾ।
ਲਾ ਦਈਏ ਮੁਰਦਾਬਾਦ ਦਾ ਨਾਰਾ।
ਆ ਹੋਰ ਵੀ ਵੀਰ ਜੀ ਹੈਗੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭੋਲਾ ਸਿੰਘ ਜੀ,
ਅ, ਭੋਲਾ ਸਿੰਘ ਜੀ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਕੋਟਸਮੀਰ ਆ ਜੀ।
ਜੀ।
ਅਸੀਂ ਪਹਿਲਾਂ ਸਰਕਾਰਾਂ ਨੂੰ ਬਹੁਤ ਜ਼ਿਆਦਾ ਲੋਕਾਂ ਨੇ ਮੰਗਾਂ ਕੀਤੀਆਂ ਨੇ ਕਿ ਜਿਹੜੇ ਕੰਮ ਪਹਿਲਾਂ ਕਰਨੇ ਚਾਹੀਦੇ ਆ ਇਹ ਕਰਦੇ ਉਦੋਂ ਆ ਜਦੋਂ ਨੁਕਸਾਨ ਹੋ ਜਾਂਦੇ ਆ। ਜਿਵੇਂ ਪਿੱਛੇ ਦੇਖਿਆ ਆਪਾਂ ਬਰਨਾਲੇ ਕੋਲੇ ਕਈ ਪਿੰਡਾਂ ਦੇ ਵਿੱਚ ਇਸੇ ਨਾਲੇ ਦਾ ਪਾਣੀ ਵੜਿਆ। ਜੇਕਰ ਉੱਥੇ ਸਫਾਈ ਹੋਈ ਹੁੰਦੀ ਤਾਂ ਅੱਜ ਉਹ ਨੁਕਸਾਨ ਨਹੀਂ ਹੋਣਾ ਸੀ। ਇਹ ਸਰਕਾਰਾਂ ਨੂੰ ਜਾਗ ਉਦੋਂ ਆਉਂਦੀ ਹੈ ਜਦੋਂ ਨੁਕਸਾਨ ਹੋ ਜਾਂਦਾ, ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਲੋਕਾਂ ਦੇ ਘਰ ਟੁੱਟ ਫੁੱਟ ਜਾਂਦੇ ਆ, ਉਦੋਂ ਇਹ ਸਰਕਾਰਾਂ ਝੱਕਦੀਆਂ ਨੇ। ਉਹ ਵੀ ਇੱਕ ਵਾਅਦਾ ਕਰਕੇ ਤੁਰ ਜਾਂਦੀਆਂ ਨੇ, ਪਰ ਕਰਦੀਆਂ ਫਿਰ ਵੀ ਕੁਛ ਨਹੀਂ। ਸਾਡੀ ਤਾਂ ਸਰਕਾਰਾਂ ਨੂੰ ਇਹੀ ਮੰਗ ਹੈ ਕਿ ਜਿਹੜੇ ਕੰਮ ਤੁਹਾਨੂੰ ਪਹਿਲਾਂ ਕਰਨੇ ਚਾਹੀਦੇ, ਜਿਵੇਂ ਹੁਣ ਬਰਸਾਤਾਂ ਦਾ ਟਾਈਮ ਹਰ ਇੱਕ ਬੰਦੇ ਨੂੰ ਪਤਾ ਵੀ ਬਰਸਾਤਾਂ ਚੱਲਣਗੀਆਂ, ਇਹ ਟਾਈਮ ਉਦੋਂ ਚਾਰ ਮਹੀਨੇ ਪਹਿਲਾਂ ਹੋਣਾ ਜ਼ਰੂਰੀ ਸੀ, ਜਿਹੜੇ ਕਿ ਹਜੇ ਤੱਕ ਨਹੀਂ ਹੋਏ। ਅਸੀਂ ਆ ਸਾਡੀ ਪੰਜਾਹ ਸਾਲ ਦੀ ਉਮਰ ਹੋ ਗਈ, ਅਸੀਂ ਨਾਲੇ ਦੇ ਵਿੱਚ ਕਦੇ ਵੀ ਸਫਾਈ ਹੁੰਦੀ ਨਹੀਂ ਦੇਖੀ, ਕੋਈ ਵੀ ਸਰਕਾਰ ਨੇ ਸਫਾਈ ਨਹੀਂ ਕਰਾਈ। ਅੱਜ ਜੋ ਹਾਲਾਤ ਬਣੇ ਹੋਏ ਨੇ, ਸਾਨੂੰ ਇਹ ਲੱਗਦਾ ਵੀ ਜਿਵੇਂ ਪਿੰਡਾਂ ਦੇ ਵਿੱਚ ਮਗਰ ਨੁਕਸਾਨ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਦਾ ਨੁਕਸਾਨ ਵੀ ਇਸੇ ਤਰ੍ਹਾਂ ਹੀ ਹੋਣਾ। ਸਾਡੀ ਤਾਂ ਸਰਕਾਰਾਂ ਨੂੰ ਮੰਗ ਹੈ ਕਿ ਇਹ ਸਰਕਾਰ ਇਸ ਨਾਲੇ ਦੀ ਸਫਾਈ ਕਰਾਵੇ, ਇਹਦੀਆਂ ਪਾਲੀਆਂ ਤੇ ਸਖਤਾਈ ਕਰਾਵੇ, ਮਿੱਟੀ ਸੁੱਟਵਾਵੇ ਤੇ ਇਹ ਜੋ ਨਾਲੇ ਦਾ ਪੁਲ ਹੈ ਇਹਨੂੰ ਚੌੜਾ ਕਰਵਾਇਆ ਜਾਵੇ ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਹੋਰ ਵੀ ਸਾਈਡਾਂ ਤੋਂ ਜਿਹੜੀਆਂ ਇਹਦੀ ਪਰਡੀ ਹੈਗੀ ਕਮਜ਼ੋਰ ਹੈਗੀ ਕਿਤੇ ਨਾ ਕਿਤੋਂ?
ਬਹੁਤ ਜ਼ਿਆਦਾ ਕਮਜ਼ੋਰ ਹੈ ਜੀ। ਤੁਸੀਂ ਇੱਥੋਂ ਮੋਟਰਸਾਈਕਲ ਪਾ ਲਓ ਜੀ, ਤੁਹਾਨੂੰ ਹਰ ਇੱਕ ਥਾਂ ਇਹ ਦਿਖੂਗਾ, ਇੱਕ ਫੁੱਟ ਦੀ ਸਫਾਈ ਵਾਲੀ ਜਗ੍ਹਾ ਵੀ ਆਉਂਦੀ ਹੈ ਵਿੱਚ ਵਿੱਚ। ਕਿਤੇ ਵੀ ਇਹਨਾਂ ਨੇ ਕਦੇ ਕੋਈ ਪਰੜੀ ਦੇ ਉੱਪਰ ਮਿੱਟੀ ਨਹੀਂ ਪਾਈ, ਕਦੇ ਕੋਈ ਸਫਾਈ ਨਹੀਂ ਕਰੀ, ਕਦੇ ਇਹਦੇ ਵਿੱਚੋਂ ਕਦੇ ਮਿੱਟੀ ਨਹੀਂ ਕਢਵਾਈ ਜਾਂ ਕੋਈ ਕੱਖ ਕੰਡਾ ਨਹੀਂ ਕਢਵਾਇਆ। ਆਹ ਦੇਖ ਲਓ ਤੁਸੀਂ ਹਾਲਾਤ, ਪੰਨੀ ਹੋਈ ਖੜੀ ਹੈ, ਪੁਲ ਤੋਂ ਉੱਪਰ ਦੀ ਪੰਨੀ ਹੈ, ਇੱਥੋਂ ਦੀ ਹੁਣ ਪਾਣੀ ਕਿਵੇਂ ਟੱਪੂਗਾ? ਇਹ ਡਾਫ ਦੇ ਕਾਰਨ ਹੀ ਮਗਰ ਨੁਕਸਾਨ ਹੋਇਆ। ਅੱਜ ਸਾਨੂੰ ਵੀ ਇਹ ਡਰ ਹੈ ਵੀ ਜੇਕਰ ਸਰਕਾਰਾਂ ਇਹ ਸਫਾਈ ਨਹੀਂ ਕਰਾਉਂਦੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨੁਕਸਾਨ ਸਾਨੂੰ ਵੀ ਝੱਲਣਾ ਪੈ ਸਕਦਾ।
ਅ, ਕਿੰਨਾ ਕੁ ਡਰ ਹੋਇਆ ਪਿਆ ਫਿਰ ਪਿੰਡ ਵਾਸੀਆਂ ਨੂੰ?
ਡਰ ਬਹੁਤ ਜ਼ਿਆਦਾ, ਜਿਵੇਂ ਮਗਰ ਹਾਲਾਤ ਦੇਖਦੇ ਹਾਂ, ਸਾਡਾ ਤਾਂ ਮਗਰਲਾਂ ਨੂੰ ਦੇਖ ਕੇ ਰੋਣੇ ਆਉਂਦੇ ਆ, ਪਰ ਜੇ ਉਹ ਹਾਲਾਤ ਸਾਡੇ ਤੇ ਆ ਗਏ ਤਾਂ ਸਾਨੂੰ ਝੱਲਣਾ ਹੀ ਬਹੁਤ ਔਖਾ ਹੈ, ਕਿਉਂਕਿ ਅਸੀਂ ਅੱਜ ਤੱਕ ਆਪਦੀ ਜ਼ਿੰਦਗੀ ਦੇ ਵਿੱਚ ਕੋਈ ਨੁਕਸਾਨ ਨਹੀਂ ਦੇਖਿਆ। ਅੱਜ ਸਾਨੂੰ ਇਹ ਹਾਲਾਤ ਦੱਸਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰਾਂ ਨੇ ਕੁਛ ਨਾ ਕੀਤਾ ਤੇ ਇਹ ਹਾਲਾਤ ਸਾਡੇ ਤੇ ਵੀ ਬਣ ਜਾਣੇ ਆ।
ਜੀ ਜੀ ਬਿਲਕੁਲ, ਦੱਸ ਦਈਏ ਕਿ ਇਹ ਪਿੰਡ ਵਾਸੀ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਵੀ ਸਾਡੇ ਅੰਦਰ ਜਿਹੜਾ ਡਰ ਦਾ ਜਿਹੜਾ ਮਾਹੌਲ ਬਣਿਆ ਹੋਇਆ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar न्यूज़, ਮੈਂ ਸਰੋਵਰ ਰਾਏ।